ਪੰਜਾਬ ਔਰ ਪੰਜਾਬ ਦਾ ਕਿਸਾਨ ਇਸ ਵੇਲੇ ਹੜ੍ਹ ਦੀ ਮਾਰ ਝੱਲ ਰਿਹਾ। ਫਸਲਾਂ ਇਸ ਵੇਲੇ ਡੈੱਡ ਹੋਈਆਂ ਪਈਆਂ। ਇਸ ਵੇਲੇ ਜਿੰਨੀ ਕੁ ਫਸਲ ਹਰੀ ਦਿਖ ਰਹੀ ਹੈ, ਓਨੀ ਕੁ ਬਚੀ ਹੈ, ਬਾਕੀ ਹਰ ਥਾਂ ਪਾਣੀ ਭਰਿਆ ਹੋਇਆ। ਪਾਣੀ ਦੀ ਨਿਕਾਸੀ ਹੋਵੇਗੀ, ਫਿਰ ਰੇਤ ਦੀ ਪ੍ਰੋਬਲਮ, ਬਹੁਤ ਕੁਝ ਚੱਲਦਾ ਪਿਆ। ਉਸਦੇ ਦਰਮਿਆਨ ਪੰਜਾਬ ਸਰਕਾਰ ਦੀ ਅੱਜ ਇੱਕ ਵਿਸ਼ੇਸ਼ ਮੀਟਿੰਗ ਹੋਈ ਹੈ ਔਰ ਉਸੇ ਮੀਟਿੰਗ ਦੇ ਵਿੱਚ ਕੁਝ ਫੈਸਲੇ ਲਏ ਗਏ ਨੇ। CM Bhagwant Mann ਨੇ ਉਹ ਮੀਟਿੰਗ ਹਸਪਤਾਲ ਦੇ ਵਿੱਚੋਂ ਹੀ ਅਟੈਂਡ ਕੀਤੀ ਔਰ ਉਸ ਤੋਂ ਬਾਅਦ ਲਾਈਵ ਹੋ ਕੇ ਭਗਵੰਤ ਮਾਨ ਸਾਹਿਬ ਨੇ ਕੁਝ ਤਕਰੀਰਾਂ, ਕੁਝ ਤਜਵੀਜ਼ਾਂ ਪੇਸ਼ ਕੀਤੀਆਂ ਨੇ। ਉਹਨਾਂ ਬਾਰੇ ਚਰਚਾ ਕਰਾਂਗੇ। ਅੱਜ ਸਾਡੇ ਨਾਲ ਸੀਨੀਅਰ ਕਿਸਾਨ ਲੀਡਰ ਸਰਦਾਰ ਬਲਵਿੰਦਰ ਸਿੰਘ ਮੱਲੀ ਨੰਗਲ ਮੌਜੂਦ ਨੇ। ਮੱਲੀ ਨੰਗਲ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਤੁਹਾਡਾ ਪਹੁੰਚਣ ਤੇ ਔਰ ਤੁਹਾਡੇ ਦਰਸ਼ਕਾਂ ਨੂੰ ਬਲਵਿੰਦਰ ਸਿੰਘ ਮੱਲੀ ਨੰਗਲ ਵੱਲੋਂ ਸਤਿ ਸ੍ਰੀ ਅਕਾਲ।
ਮੱਲੀ ਨੰਗਲ ਸਾਹਿਬ, ਹੈਰਾਨੀ ਇਸ ਗੱਲ ਦੀ ਹੈ ਕਿ ਜਿੱਥੇ ਕਿਸਾਨ ਇਸ ਵੇਲੇ ਜੂਝ ਰਹੇ ਹੈ, ਉੱਥੇ CM Bhagwant Mann ਨੇ 20,000 ਰੁਪਈਆ ਪ੍ਰਤੀ ਏਕੜ ਦੇਣ ਦਾ ਐਲਾਨ ਕਰ ਦਿੱਤਾ। ਹੁਣ ਇਹਨੂੰ ਤੁਹਾਡੇ ਹਿਸਾਬ ਨਾਲ ਹੈਰਾਨੀ ਨਾਲ ਵੇਖਿਆ ਜਾਣਾ ਚਾਹੀਦਾ ਹੈ ਜਾਂ ਇਹ ਠੀਕ ਅਮਾਉਂਟ ਹੈਗੀ ਹੈ?
ਦੇਖੋ, ਗੱਲ ਇਸ ਤਰ੍ਹਾਂ ਕਿ ਅੱਜ 15 ਦਿਨ ਲਗਭਗ ਹੋ ਚੱਲੇ ਆ ਹੜ੍ਹਾਂ ਦੀ, 15 ਤੋਂ ਵੀ ਉੱਪਰ ਦਿਨ ਹੋ ਗਏ ਕਿ ਹੜ੍ਹਾਂ ਦੀ ਮਾਰ ਦੀ ਸੰਤਾਪ ਪੂਰਾ ਪੰਜਾਬ ਭੋਗ ਰਿਹਾ। ਅੱਜ CM ਸਾਹਿਬ ਨੇ ਐਮਰਜੈਂਸੀ ਮੀਟਿੰਗ ਇੱਕ ਹਸਪੀਟਲ ਦੇ ਵਿੱਚ ਸੱਦਣੀ ਤੇ ਉੱਥੋਂ ਇੱਕਦਮ ਮਤਲਬ ਉੱਬੜਵਾਹੀ ਉੱਠ ਕੇ ਐਲਾਨ ਕਰਨੇ ਜਿਹੜੇ ਆ, ਇਹ ਬਿਲਕੁਲ ਸ਼ੱਕ ਦੇ ਘੇਰੇ ਵਿੱਚ ਆ, ਕਿਉਂਕਿ ਇਸ ਤਰ੍ਹਾਂ ਕਿ ਕੱਲ ਨੂੰ ਸੈਂਟਰ ਦੀ ਜਿਹੜੀ ਹੈ ਟੀਮ ਆ, ਉਹ ਪੰਜਾਬ ਦੇ ਵਿੱਚ ਆ ਰਹੀ ਆ ਸਰਵਾ ਕਰਨ ਵਾਸਤੇ। ਉਹ ਆਣ ਕੇ ਕੋਈ ਐਲਾਨ ਕਰਨ ਜਾਂ ਇਹ ਬੁਖਲਾਹਟ ਦੇ ਵਿੱਚ ਕੀਤੀ ਹੋਈ ਜਿਹੜੀ ਮੀਟਿੰਗ ਆ, ਇਹਨੂੰ ਕਿਸੇ ਵੀ ਸਿੱਟੇ ਤੇ ਲਿਜਾਣਾ ਜਾਂ ਪੰਜਾਬੀ ਲੋਕ ਇਹ ਤੇ ਕੋਈ ਬਲੀਵ ਕਰਨ, ਮੈਨੂੰ ਨਹੀਂ ਲੱਗਦਾ ਕਿ ਇਹ ਸਰਕਾਰ ਅੱਜ ਤੱਕ ਯੂ ਟਰਨ ਸਰਕਾਰ ਰਹੀ ਆ। ਹਰ ਮੁੱਦੇ ਦੇ ਉੱਤੇ ਯੂ ਟਰਨ ਕੀਤਾ ਇਹਨਾਂ ਨੇ। ਦੇਖੋ, ਜਦੋਂ ਇਹ ਸਰਕਾਰ ਆਈ ਆ, ਆਉਣ ਸਾਰ ਉਸੇ ਸਾਲ ਸਭ ਤੋਂ ਵੱਧ ਕਣਕ ਦਾ ਨੁਕਸਾਨ ਹੋਇਆ ਸੀ ਔਰ ਬੜਾ ਤੂਫਾਨ ਚੱਲਿਆ, ਬੜੀ ਬਰਸਾਤ ਹੋਈ, ਸਾਰੀਆਂ ਕਣਕਾਂ ਲੰਮੀਆਂ ਪੈ ਗਈਆਂ, ਉੱਤੋਂ ਦੀ ਪਾਣੀ ਚੱਲਦਾ ਸੀ। ਔਰ ਇਹ ਸਰਕਾਰ ਨੇ ਕਿਹਾ ਸੀ ਕਿ ਅਸੀਂ ਸਰਵਾ ਕਰਾ ਕੇ ਕਣਕ ਦਾ ਮੁਆਵਜ਼ਾ ਦੇਵਾਂਗੇ। 1 ਰੁਪਈਆ ਇਹਨਾਂ ਨੇ ਕਿਸੇ ਵੀ ਫਾਰਮਰ ਨੂੰ ਉਹਦਾ ਮੁਆਵਜ਼ਾ ਨਹੀਂ ਸੀ ਦਿੱਤਾ। 22 ਦੀ ਜਦੋਂ ਇਹ ਸਰਕਾਰ ਆਈ ਆ, ਠੀਕ ਹੈ, ਉਦੋਂ ਦੀ ਗੱਲ ਹੈ ਉਹ। ਸਭ ਤੋਂ ਪਹਿਲਾਂ ਉਹ ਕੰਮ ਹੋਇਆ, ਉਹਦੇ ਵਿੱਚ ਇਹਨਾਂ ਨੇ ਕਿਸੇ ਗੱਲ ਨੂੰ ਬਿਲਕੁਲ ਵੀ ਇਹਨਾਂ ਨੇ ਲਾਸਟ ਦੇ ਬਾਅਦ ਦੇ ਵਿੱਚ ਕੀ ਕਰ ਦਿੱਤਾ, ਗਦੌਵਰੀਆਂ ਕਰਾ ਕੇ ਕਿ ਜਿਹੜੀ 50 ਦੂਜੀ 10% ਜਿਹੜੀ ਕਣਕ ਦਾ 80% ਦਾ ਨੁਕਸਾਨ ਹੋਇਆ ਹੋਊਗਾ, ਉਹਦਾ ਅਸੀਂ ਮੁਆਵਜ਼ਾ ਦੇਵਾਂਗੇ, ਫੇਰ ਕਰ ਲਿਆ 60 ਦੇ ਦੇਵਾਂਗੇ ਕਰਕੇ ਇਹਨਾਂ ਨੇ ਕਿਸੇ ਬੰਦੇ ਨੂੰ 1 ਰੁਪਈਆ ਨਹੀਂ ਦਿੱਤਾ। ਆਖਰਕਾਰ ਇਹਨਾਂ ਨੇ ਪੱਲਾ ਝਾੜ ਦਿੱਤਾ ਕਿ ਕਣਕ ਦਾ ਝਾੜ ਬਹੁਤ ਨਿਕਲਿਆ, ਠੀਕ ਹੈ, ਚਲੋ ਉਹ ਪ੍ਰਮਾਤਮਾ ਦੀ ਦੇਣ ਆ, ਕਣਕ ਵੱਧ ਸਕਦੀ, ਘਟ ਸਕਦੀ, ਕੁਝ ਵੀ ਹੋ ਸਕਦਾ। ਦੂਜੀ ਵਾਰੀ 23 ਦੇ ਵਿੱਚ ਹੜ੍ਹ ਆਇਆ ਔਰ 23 ਦੇ ਵਿੱਚ ਇਹਨਾਂ ਨੇ ਇੰਨੇ ਐਲਾਨ ਕੀਤੇ, ਇੰਨੀਆਂ ਕੀਤਾ ਕਿ ਅਸੀਂ ਇੱਥੋਂ ਤੱਕ ਕਿ ਮੁਰਗੀ ਬੱਕਰੀ ਦਾ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਬਹੁਤ ਕਹਿ ਹੋ ਗਿਆ, ਕਿ ਉਹਦਾ ਵੀ ਮੁਆਵਜ਼ਾ ਦੇਵਾਂਗੇ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਦੇਵਾਂਗੇ। ਉਹਦੇ ਵਿੱਚ ਵੀ 1 ਰੁਪਈਆ ਇਹਨਾਂ ਨੇ ਮੁਆਵਜ਼ਾ ਨਹੀਂ ਦਿੱਤਾ। ਸਗੋਂ ਸਮੂਹ ਜਿੰਨੀਆਂ ਵੀ ਜਥੇਬੰਦੀਆਂ ਅੱਜ ਕੰਮ ਕਰ ਰਹੀਆਂ ਔਰ ਤੇਜ਼ੀ ਦੇ ਵਿੱਚ ਕੰਮ ਕੀਤਾ, ਅੱਜ ਲੋਕਾਂ ਨੂੰ ਬਚਾਇਆ, ਸਾਡੇ ਪੰਜਾਬ ਨੇ ਬਚਾਇਆ, ਪੰਜਾਬ ਦੀ ਨੌਜਵਾਨੀ ਨੇ ਬਚਾਇਆ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਉਹਨਾਂ ਨੂੰ ਇਹ ਸ਼ੁਭ ਇੱਛਾਵਾਂ ਵੀ ਕਹਿੰਦਾ ਕਿ ਪਰਮਾਤਮਾ ਇਸੇ ਤਰ੍ਹਾਂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਕਿ ਆਉਣ ਵਾਲਾ ਸੰਕਟ ਵੀ ਪੰਜਾਬ ਆਪਣੇ ਉੱਤੇ ਹੋਵੇ। ਦੂਜੀ ਗੱਲ ਕਿ ਅੱਜ ਪੰਜਾਬ ਵੱਲ ਦੇਖ ਕੇ ਜੇ ਪੰਜਾਬ ਲੋਕ ਬਾਹਰਲੀਆਂ ਸਟੇਟਾਂ ਨੂੰ ਜਾਂਦਾ ਸੀ, ਤਾਂ ਅੱਜ ਬਾਹਰਲੀਆਂ ਸਟੇਟਾਂ ਵਾਲੇ ਵੀ ਪੰਜਾਬ ਨੂੰ ਆ ਰਹੇ, ਉਹ ਵੀ ਇੱਕ ਸ਼ੁਭ ਉਸ ਗੱਲ ਦੀ ਵੀ ਇੱਕ ਖੁਸ਼ੀ ਆ ਸਾਨੂੰ ਕਿ ਚਾਹੇ ਛੋਟੇ ਲੈਵਲ ਤੇ ਆ ਰਹੇ ਆ, ਪਰ ਲੇਕਿਨ ਆਈਬਲ ਤਾਂ ਚੱਲ ਪਈ ਨਾ, ਇੱਕ ਸਾਡਾ ਭਾਈਚਾਰਾ ਤਾਂ ਕਾਇਮ ਹੋ ਗਿਆ। ਸਾਨੂੰ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਆ ਕਿ ਸਾਡਾ ਅੱਜ ਭਾਈਚਾਰਾ ਜਿਹੜਾ ਉਹ ਸਾਡੇ ਵੱਲ ਨੂੰ ਆਉਣ ਲੱਗ ਪਿਆ ਦੁੱਖ ਦੀ ਘੜੀ ਦੇ ਵਿੱਚ।
ਪਰ ਇਹਦੇ ਵਿਚਾਲੇ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਹੁਣ ਆਪਾਂ ਸਰਕਾਰ ਦੀ ਸ਼ਲਾਘਾ ਤਾਂ ਇੱਥੇ ਕਰਨੀ ਚਾਹੀਦੀ ਹੈ, ਤੁਹਾਡੇ ਹਿਸਾਬ ਨਾਲ ਕਰਨੀ ਚਾਹੀਦੀ ਹੈ ਕਿ ਨਹੀਂ? 20,000 ਰੁਪਈਆ ਪ੍ਰਤੀ ਏਕੜ ਜੇ ਦੇਣ ਦਾ ਐਲਾਨ ਕਰ ਦਿੱਤਾ ਗਿਆ।
ਦੇਖੋ, ਜਿਹੜਾ 20,000 ਰੁਪਈਆ ਪ੍ਰਤੀ ਏਕੜ ਇਹਨਾਂ ਨੇ ਕਰਨ ਦਾ ਐਲਾਨ ਕੀਤਾ ਨਾ, ਇਹ ਐਲਾਨ ਜਦੋਂ ਕਾਂਗਰਸ ਦੀ ਸਰਕਾਰ ਸੀ, ਚੰਨੀ ਨੇ 17,000 ਰੁਪਏ ਦਾ ਐਲਾਨ ਕਰਕੇ ਪੈਸੇ ਰੱਖ ਕੇ ਗਿਆ ਸੀ ਔਰ ਬੜਾ ਫਸਲ ਦਾ ਨੁਕਸਾਨ ਹੋਇਆ ਸੀ, ਕਪਾਹ ਦਾ ਉਧਰਲੀ ਸਾਈਡ ਤੇ ਬਹੁਤ ਵੱਡਾ ਨੁਕਸਾਨ ਹੋਇਆ ਸੀ, ਤਾਂ ਇਹ ਸਰਕਾਰ ਨੇ ਉਹ ਵੀ ਨਹੀਂ ਸੀ ਦਿੱਤਾ। ਇਹਦੇ ਤੋਂ ਇਹ ਕੀ ਆਸ ਰੱਖੀ ਹੈ? ਦੂਜੀ ਗੱਲ ਜੀ, ਜਿਹੜੇ 20,000 ਦੀ ਗੱਲ ਕਰਦੇ ਆ ਤੇ ਜਿਨ੍ਹਾਂ ਕਿਸਾਨਾਂ ਦਾ ਉੱਥੇ ਨੁਕਸਾਨ ਹੋਇਆ ਆ, ਦੇਖੋ ਜਾ ਕੇ ਬੰਦੇ ਦੀਆਂ ਅੱਖਾਂ 'ਚ ਅੱਥਰੂ ਆਉਂਦੇ ਆ। 20,000 ਰੁਪਏ ਦੇ ਨਾਲ ਉੱਥੇ ਕੁਝ ਵੀ ਨਹੀਂ ਹੋਣਾ ਔਰ 20,000 ਰੁਪਈਆ ਤਾਂ ਇਸ ਵੇਲੇ ਲੁਆਈ ਤੇ ਖਾਦਾਂ ਦਾ ਹੀ ਨਿਕਲ ਜਾਂਦਾ, ਜਿਹੜੇ ਠੇਕੇ ਤੇ ਜ਼ਮੀਨਾਂ ਲਈਆਂ ਹੋਈਆਂ, ਉਹ ਖਰਚਾ ਬਹੁਤ ਘੱਟ ਆ, ਉਹਨੂੰ ਵਾਜਬ ਕਰਨਾ ਚਾਹੀਦਾ। ਦੂਜੀ ਗੱਲ ਕਿ ਦੇਖੋ, ਸਰਕਾਰ ਨੇ ਜਲਦਬਾਜ਼ੀ ਦੇ ਵਿੱਚ ਇਹ ਜਿਹੜਾ ਫੈਸਲਾ ਲਿਆ ਹੋਇਆ ਨਾ, ਇਹ ਇੱਕ ਲੋਕਾਂ ਦੇ ਕੋਲੋਂ ਵਾਹ ਵਾਹ ਖੱਟਣ ਲਈ ਲਿਆ, ਇਹਦੇ 'ਚ ਹੋਣਾ ਕੁਛ ਨਹੀਂ, ਨਾ ਇਹਨਾਂ ਤੋਂ ਗਦੌਵਰੀਆਂ ਕਰਨ, ਕਿਉਂਕਿ ਝੋਨੇ ਦਾ ਤਿੰਨ ਤਰ੍ਹਾਂ ਨੁਕਸਾਨ ਹੋਇਆ। ਜਿਹੜਾ ਲੋਕਾਂ ਦੇ ਘਰਾਂ ਦਾ ਹੋਇਆ ਉਹ ਅਲੱਗ ਹੋਇਆ। ਝੋਨਾ ਅੱਜ ਇੱਕ ਉਹ ਪੋਜੀਸ਼ਨ ਦੇ ਵਿੱਚ ਝੋਨਾ ਆ ਜਿਹੜਾ ਬਿਲਕੁਲ ਗਲ ਗਿਆ ਔਰ ਉਹ ਖਤਮ ਹੋ ਗਿਆ ਖੇਤ। ਇਹਨਾਂ ਨੇ ਕਹਿਣਾ ਕਿ ਜਿਹੜਾ ਖਤਮ ਹੋਇਆ ਸੀ ਉਹਦਾ ਦੇਣਾ। ਜੇ ਇਸ ਝੋਨੇ ਨੂੰ ਉਸ ਦਿਨ ਛਿੱਟਾ ਨਿਕਲਦੇ ਤੇ ਹੜ੍ਹ ਆਇਆ, ਉਹ ਝੋਨਾ ਪਾਣੀ ਨਿਕਲ ਗਿਆ। ਉਹ ਝੋਨਾ ਮੈਂ ਦੇਖਿਆ, ਮੈਂ ਸਾਰੇ ਘੁੰਮ ਕੇ ਆਇਆ, ਉਹ ਝੋਨਾ ਜਿਹੜਾ ਆ ਦੇਖਣ ਨੂੰ ਹਰਾ ਲੱਗਦਾ ਪਰ ਉਹਦੇ ਵਿੱਚ ਦਾਣਾ ਇੱਕ ਨਹੀਂ, ਸਾਰਾ ਫੁਕਟ ਹੋ ਗਿਆ। ਦੇਖੋ, ਉਹ ਵੀ ਕਿਸਾਨ ਦਾ ਉਨਾ ਹੀ, ਉਹਦਾ ਸਗੋਂ ਉਲਟ ਵੱਧ ਨੁਕਸਾਨ ਹੋਣਾ, ਉਹਨੇ 3-4 ਹਜ਼ਾਰ ਵਢਾਈ ਵੀ ਦੇਣੀ ਪੈਣੀ, ਉਹਦਾ ਵੱਧ ਨੁਕਸਾਨ ਹੋਣਾ। ਉਹ ਵੀ ਝੋਨਾ ਮਰਿਆ। ਇੱਕ ਜਿਹੜਾ ਝੋਨਾ ਜ਼ਿਆਦਾ ਛੋਟਾ ਸੀ, ਉਹ ਪਾਣੀ ਦੀ ਲਤਾੜ ਦੇ ਵਿੱਚ ਆਉਣ ਤੋਂ ਬਾਅਦ ਜੇ ਹੁਣ ਤੁਰਿਆ ਤੇ ਉਹਨੂੰ ਹੁਣ ਕਾਲੇ ਤੇਲੇ ਨੇ ਜਿਹੜਾ ਉਹਨੂੰ ਖਤਮ ਕਰ ਦੇਣਾ। ਉਹਨਾਂ ਬੰਦਿਆਂ 'ਚ ਇੰਨੀ ਹੈਸੀਅਤ ਨਹੀਂ ਰਹੀ ਕਿ ਉਹਨੂੰ ਦਵਾਈਆਂ। ਇਹ ਤਿੰਨ ਤਰ੍ਹਾਂ ਝੋਨੇ ਦਾ ਜਿਹੜਾ ਨੁਕਸਾਨ ਹੋਣਾ, ਇਹ ਸਰਕਾਰ ਤੋਂ ਭਰਪਾਈ ਨਹੀਂ ਕਰ ਹੋਣੀ। ਇਹਨਾਂ ਨੇ ਸਿਰਫ ਉਹੀ ਗੱਲ ਕਰਨੀ ਆ ਕਿ ਜਿਹਦਾ 100% ਜਾਂ 90% ਨੁਕਸਾਨ ਹੋਇਆ ਸੀ ਉਹਨੂੰ ਹੀ ਮੁਆਵਜ਼ਾ ਦੇਣਾ।
ਮਤਲਬ ਕਿ ਇਹ ਮੰਨ ਲਈਏ ਕਿ ਸਰਕਾਰ ਨੂੰ ਪਹਿਲਾਂ ਗਰਦਾਵਰੀ ਕਰਾ ਲੈਣੀ ਚਾਹੀਦੀ ਸੀ, ਜਾਇਜ਼ਾ ਲੈ ਲੈਣਾ ਚਾਹੀਦਾ ਸੀ, ਫਿਰ ਕੋਈ ਐਲਾਨ ਕਰਨਾ ਚਾਹੀਦਾ ਸੀ, ਜਲਦਬਾਜ਼ੀ ਕਰਕੇ।
ਬਿਲਕੁਲ ਜਲਦਬਾਜ਼ੀ ਕੀਤੀ ਹੈ। ਜਲਦਬਾਜ਼ੀ ਦੇ ਵਿੱਚ ਇਹ ਮੀਟਿੰਗ ਸਿਰਫ ਸਰਕਾਰ ਸੈਂਟਰ ਦੇ ਪ੍ਰੈਸ਼ਰ ਤੇ ਹੋਈ ਆ।
ਜਿਹੜੀ ਕਿ ਨਹੀਂ ਸੀ ਹੋਣੀ ਚਾਹੀਦੀ। ਇਹ ਜੇ ਮੀਟਿੰਗ ਕਰਨੀ ਸੀ ਤੇ 15 ਦਿਨ ਤੋਂ ਲੈ ਕੇ ਅੱਜ ਤੱਕ ਇਹਨਾਂ ਦਾ ਕੋਈ ਵੀ ਸਰਕਾਰੀ ਅਧਿਕਾਰੀ ਕਿਸੇ ਕਿਸਾਨ ਦੇ ਖੇਤ 'ਚ ਨਹੀਂ ਗਿਆ। ਅੱਜ ਬੰਨ ਟੁੱਟੇ ਹੋਏ ਆ, ਬੰਨ ਬੰਨ ਰਹੇ ਤੇ ਅੱਜ ਉਹੀ ਟਰੈਕਟਰਾਂ ਟਰਾਲੀਆਂ ਮਿੱਟੀਆਂ ਲੈ ਕੇ ਜਾ ਰਹੇ ਜਿਨ੍ਹਾਂ ਨੂੰ ਇਹਨਾਂ ਨੇ ਬਦਨਾਮ ਕੀਤਾ ਸੀ ਰੱਜ ਰੱਜ ਕੇ, ਔਰ ਇਹਨਾਂ ਦੇ ਉੱਤੇ ਡਿੱਕ ਲੱਗੇ ਆ। ਔਰ ਉਹੀ ਲੋਕ ਜਾਂ ਉਹੀ ਸਾਡੀਆਂ ਸੰਸਥਾਵਾਂ ਉਹੀ ਅੱਜ ਉਹ ਬੰਨਾਂ ਨੂੰ ਬੰਨ ਰਹੀਆਂ, ਸਰਕਾਰ ਆਪ ਬੰਨ ਬੰਨਣ ਤੱਕ ਵੀ ਪਹੁੰਚੀ ਨਹੀਂ ਤੇ ਸਰਕਾਰ ਨੇ ਸਿਰਫ ਇਹ ਜਲਦਬਾਜ਼ੀ ਦੇ ਵਿੱਚ ਲਿਆ ਫੈਸਲਾ ਆ। ਦੂਜੀ ਗੱਲ ਕਿ ਦੇਖੋ, ਜੇ ਅੱਜ ਇਹ ਗੱਲ ਕਰਦੇ ਆ ਤਾਂ ਇਹਨਾਂ ਨੂੰ ਘੱਟੋ ਘੱਟ ਪਹਿਲਾਂ ਸਰਵਾ ਕਰਾ ਕੇ ਉਹਦੇ ਪੈਸਿਆਂ ਦਾ ਹੱਲ ਕਰਨਾ ਚਾਹੀਦਾ ਸੀ ਸੈਂਟਰ ਦੇ ਕੋਲੋਂ। ਜਿਹੜਾ ਹੱਲ ਇਹਨਾਂ ਨੇ ਖੇਤੀ ਨੀਤੀ ਲਿਆਂਦੀ, ਲਿਆ ਕੇ ਏਡੇ ਏਡੇ ਉਹਦੇ 500 ਪੇਜ ਦੀ ਖੇਤੀ ਨੀਤੀ ਤਿਆਰ ਕਰਕੇ ਲਿਆ ਕੇ ਛੱਡਤੀ। ਅੱਜ ਉਹ ਕਿੱਥੇ ਆ ਇਹਨਾਂ ਦੀ? ਅੱਜ ਉਹਦਾ ਕੀ ਇਹਨਾਂ ਨੇ ਸੋਲੂਸ਼ਨ ਕੱਢਿਆ? ਅੱਜ 2 ਸਾਲ ਪਹਿਲਾਂ ਇਹਨਾਂ ਨੇ ਇੰਨਾ ਰੌਲਾ ਪਾਇਆ, ਅਸੀਂ ਖੇਤੀ ਨੀਤੀ ਲੈ ਆਂਦੀ, ਅਸੀਂ ਆਹ ਕਰ ਦਿੱਤਾ, ਪੰਜਾਬ ਲਈ ਅਸੀਂ ਆਹ ਕਰਾਂਗੇ। ਉਹ ਕਿੱਥੇ ਅੱਜ ਇਹਨਾਂ ਦੀ ਖੇਤੀ ਨੀਤੀ? ਠੀਕ ਹੈ ਨਾ? ਪ੍ਰਧਾਨ ਮੰਤਰੀ ਬੀਮਾ ਯੋਜਨਾ ਉਹ ਪੰਜਾਬ ਲਈ ਕਿੱਥੇ ਆ? ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ ਉਹ ਕਿਉਂ ਨਹੀਂ, ਉਹ ਕਿਉਂ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ? ਗੱਲਾਂ ਤਾਂ ਇਹ ਬਹੁਤ ਦੂਰ ਤੱਕ ਜਾਂਦੀਆਂ। ਦੇਖੋ, ਜਾਪਾਨ ਦੇ ਵਿੱਚ ਹੜ੍ਹ ਭੁਚਾਲ ਆਉਂਦੇ ਆ ਔਰ ਜਾਪਾਨ ਦੇ ਲੋਕਾਂ ਨੇ ਹੱਲ ਕਰ ਲਿਆ। ਸਾਡੇ 70 ਸਾਲ ਹੋ ਗਏ ਅਸੀਂ ਹੜ੍ਹਾਂ ਦੇ ਨਾਲ ਡੁੱਬੀ ਜਾਂਦੇ। ਸਾਡੀਆਂ ਸਰਕਾਰਾਂ ਸਾਰੀਆਂ ਹੀ ਬਣੀਆਂ, ਸਾਰੀਆਂ ਸਰਕਾਰਾਂ ਨੂੰ ਅਸੀਂ ਇਹ ਗੱਲ ਦੋਸ਼ੀ ਠਹਿਰਾਉਂਦੇ ਆ ਕਿ ਯਾਰ ਸਾਡੇ ਤੋਂ ਬੰਨ ਨਹੀਂ ਸਾਡੇ ਪੱਕੇ ਕਰ ਹੋਏ, ਸਾਡੇ ਬੰਨ ਪੱਕੇ ਹੋ ਸਕਦੇ ਸੀ।
ਹੈਰਾਨੀ ਦੀ ਗੱਲ ਇਹ ਹੈ ਕਿ ਕਾਂਗਰਸ ਦੀ ਸਰਕਾਰ ਇੰਨੇ ਚਿਰ ਰਹੀ, ਉਦੋਂ ਵੀ ਹੜ੍ਹ ਆਉਂਦੇ ਰਹੇ, ਉਹਨਾਂ ਦੀ ਸਰਕਾਰ 'ਚ ਇਨਫੈਕਟ ਇੱਦਾਂ ਦੀ ਸਿਚੁਏਸ਼ਨ ਬਣ ਗਈ, ਪਰ ਹੁਣ ਉਹੀ ਕਾਂਗਰਸ ਦੀ ਸਰਕਾਰ, ਉਹੀ ਨੁਮਾਇੰਦੇ ਹੁਣ ਉਹ ਲੱਖਾਂ ਰੁਪਏ ਵੰਡਦੇ ਫਿਰਦੇ ਨਗਦੀ।
ਦੇਖੋ, ਅਸਲ ਸੱਤਾ, ਮੈਂ ਇਹ ਗੱਲ ਕਹੂੰਗਾ ਕਿ ਸੱਤਾ ਨੂੰ ਹਾਸਲ ਕਰਨ ਲਈ ਹਰ ਹੱਥ ਕੰਡੇ ਅਪਣਾਏ ਜਾ ਰਹੇ। ਅੱਜ ਵਾਹਵਾ ਖੱਟੀ ਜਾ ਰਹੀ ਆ, ਜਿਹੜੀ ਕਿ ਮੈਂ ਕਹੂੰਗਾ ਉਹ ਚੰਗੀ ਨਹੀਂ। ਜਿਹੜੀਆਂ ਵੀ ਸਰਕਾਰਾਂ ਸਭ ਪਿੱਛੀਆਂ ਲੰਘ ਕੇ ਗਈਆਂ, ਮੈਂ ਸਾਰੀਆਂ ਨੂੰ ਬਰਾਬਰ ਲਾਹਨਤਾਂ ਪਾਉਣਾ ਕਿ ਕੀ ਤੁਸੀਂ ਪੰਜਾਬ ਦਾ ਜਿਹੜਾ ਕੱਚਾ ਨਹਿਰੀ ਸਿਸਟਮ ਸੀ, ਜਿਹਦੇ ਵਿੱਚ ਸਾਡਾ ਪਾਣੀ ਥੱਲੇ ਜਾਂਦਾ ਸੀ ਔਰ ਸਾਡਾ ਵਾਟਰ ਲੈਵਲ ਉੱਠਦਾ ਸੀ, ਉਹ 'ਤੇ ਅਸੀਂ ਅਰਬਾਂ ਰੁਪਈਆ ਲਾ ਕੇ ਉਹਨੂੰ ਪੱਕਾ ਕਰ ਦਿੱਤਾ ਯਾਰ ਕਿ ਪਾਣੀ ਧਰਤੀ ਦੇ ਵਿੱਚ ਨਾ ਜਾਵੇ, ਪੰਜਾਬ ਉੱਜੜ ਜਾਏ। ਤੇ ਜਿੱਥੋਂ ਪੰਜਾਬ ਦਾ ਉਜਾੜਾ ਹੁੰਦਾ ਸੀ, ਜਿਹੜੇ ਸਾਡੇ ਸਿਰਫ ਦੋ ਬੰਨ ਆ, ਇੱਕ ਬਿਆਸ ਦਾ ਤੇ ਇੱਕ ਸਤਲੁਜ ਦਾ ਤੇ ਇੱਕ ਰਾਵੀ ਦਾ, ਤਿੰਨ ਹੀ ਬੰਨ ਆ ਮੇਨ। ਉਹ ਯਾਰ ਅਸੀਂ ਤਿੰਨ ਬੰਨ ਨਹੀਂ 17 ਸਾਲਾਂ 'ਚ ਪੱਕੇ ਕਰਕੇ ਉਹਨਾਂ ਨੂੰ ਕੰਕਰੀਟ ਕਰਕੇ ਆਲੇ ਦੁਆਲੇ ਉਹਨਾਂ ਦੇ ਉੱਤੇ ਸੜਕਾਂ ਬਣਾਉਂਦੇ ਉੱਚੀਆਂ ਰੱਖ ਕੇ, ਤੇ ਅੱਜ ਆਹ ਜਿਹੜੇ ਦਿਨ ਉਹ ਦੇਖਣੇ ਕਿਉਂ ਪੈਂਦੇ ਸਾਨੂੰ? ਜੇ ਅਸੀਂ ਕਰੋੜਾਂ ਰੁਪਈਆ ਮਤਲਬ ਕਿ ਹੋਰ ਪਾਸਿਆਂ ਨੂੰ ਇਨਵੈਸਟ ਕਰ ਰਹੇ, ਇੰਨਾ ਕਰ ਰਹੇ ਆ, ਸੈਂਟਰ ਗਵਰਨਮੈਂਟ ਨੂੰ ਵੀ ਮੈਂ ਇਸ ਗੱਲ ਦੀ ਤਾੜਨਾ ਕਰੂੰਗਾ ਕਿ ਭਾਰਤਮਾਲਾ ਪ੍ਰੋਜੈਕਟ ਦੇ ਉੱਤੇ ਅਰਬਾਂ ਰੁਪਈਆ ਲਾਇਆ ਜਾ ਰਿਹਾ, ਕਿਹਨਾਂ ਲਈ? ਕਾਰਪੋਰੇਟਾਂ ਵਾਸਤੇ। ਤਾਂ ਕੀ ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ ਅੱਜ ਇਹ ਵੀ ਨਹੀਂ? ਸਭ ਤੋਂ ਵੱਡੀ ਗੱਲ ਤਾਂ ਪੰਜਾਬ ਸਰਕਾਰ ਦੀ ਹੈ, ਜਿਸ ਦਿਨ BBMB ਦਾ ਮੁੱਦਾ ਬਣਿਆ, ਉਹਨਾਂ ਦੇ ਕੋਲੋਂ BBMB ਦੀ ਜਿਹੜੀ ਚੇਅਰਮੈਨੀ ਖੋਈ ਗਈ ਆ, ਇਹ ਸਰਕਾਰ ਚੁੱਪ ਕਰਕੇ ਗੂੰਗੀ ਬਣ ਕੇ ਬੈਠੀ ਰਹੀ। ਜੇ ਅੱਜ ਇਹ ਸਰਕਾਰ ਉਸ ਦਿਨ ਕੈਬਨਿਟ ਦੀ ਮੀਟਿੰਗ ਸੱਦ ਕੇ ਉਸ ਦਿਨ ਫੈਸਲਾ ਲਿਆ ਹੁੰਦਾ ਔਰ ਪੂਰੀ ਅੜੀ ਕੀਤੀ ਹੁੰਦੀ, ਤਾਂ ਸ਼ਾਇਦ ਅੱਜ ਆਹ ਹਾਲਾਤ ਪੰਜਾਬ ਦੇ ਬਣਦੇ ਨਾ। ਇਹ ਬਣਾਉਣ ਦੀ ਜਿਹੜੇ 100% ਦੋਸ਼ਣ ਅੱਜ ਇਹੋ ਭਗਵੰਤ ਮਾਨ ਸਰਕਾਰ ਦੋਸ਼ੀ ਆ ਬਿਲਕੁਲ ਇਹਦੀ। ਜੇਕਰ BBMB ਦੇ ਵਿੱਚ ਸਾਡੇ ਚੇਅਰਮੈਨ ਉੱਥੇ ਬੈਠਾ ਹੁੰਦਾ ਤੇ ਕਦੇ ਵੀ ਪਾਣੀ ਇੰਨਾ ਇਸੇ ਤਰੀਕੇ ਨਾਲ ਨਾ ਛੱਡਿਆ ਜਾਂਦਾ, ਕਿਸੇ ਸਿਸਟਮ ਨਾਲ ਛੱਡਿਆ ਜਾਂਦਾ। ਤੁਸੀਂ ਇੱਕ ਆਮ ਤੇ ਕਿਸੇ ਚੇਅਰਮੈਨ ਦੀ ਇੰਟਰਵਿਊ ਵੀ ਸੁਣੀ ਹੋਣੀ ਆ ਕਿ ਉਹ ਦੱਸ ਰਿਹਾ ਕਿ ਇਸ ਟਾਈਮ ਦੇ ਵਿੱਚ ਇਦਾਂ ਦਾ ਹੋਈ ਸੀ, ਅਸੀਂ ਰਾਤ ਨੂੰ ਹੀ ਪਾਣੀ ਛੱਡ ਦਿੰਦੇ ਸੀ, ਬਹੁਤ ਜ਼ਿਆਦਾ ਦਿਨੇ ਬੰਦ ਕਰ ਲਈਦਾ ਸੀ। ਅਸੀਂ ਉਸ ਸਿਸਟਮ ਦੇ ਨਾਲ ਵੀ ਅਸੀਂ ਪੰਜਾਬ ਨੂੰ ਬਚਾਇਆ ਸੀ। ਅੱਜ ਬਚਾਇਆ ਜਾ ਸਕਦਾ ਸੀ ਜੇਕਰ ਉੱਥੇ ਪੰਜਾਬ ਦਾ ਨੁਮਾਇੰਦਾ ਬੈਠਾ ਹੁੰਦਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਇਹ ਗੱਲ ਕਵਾਂਗੇ ਕਿ BBMB ਦੇ ਵਿੱਚ ਜਿਹੜੀ ਸਾਡੀ ਹਿੱਸੇਦਾਰੀ ਆ ਉਹਨੂੰ ਬਰਕਰਾਰ ਕਰਨਾ।
ਅੱਛਾ ਪ੍ਰਧਾਨ ਸਾਹਿਬ, ਮੈਂ ਨਾ ਇੱਕ ਆਰਟੀਕਲ ਪੜ੍ਹਦਾ ਪਿਆ ਸੀ, ਬੜੀ ਵਧੀਆ ਅਖਬਾਰ ਹੈ, ਬੜੀ ਵੱਡੀ ਅਖਬਾਰ ਹੈ ਭਾਰਤ ਦੀ, ਉਹਦੇ ਵਿੱਚ ਇੱਕ ਆਰਟੀਕਲ ਛਪਿਆ, ਜਿਹੜੇ ਸਨੌਰ ਦੇ ਲਾਗੇ ਦੇ ਪਿੰਡ ਦੇ ਹੈਗੇ ਨੇ, ਦੋ ਤਿੰਨ ਪਿੰਡ ਨੇ, ਉਹ ਕਹਿੰਦੇ ਕਿ ਘੱਟੋ ਘੱਟ ਘੱਗਰ ਦਾ ਇਹਦੇ ਪਾਣੀ ਵਧਿਆ ਜਦੋਂ ਉਫਾਨ ਤੇ ਆਈ ਘੱਗਰ, ਤੇ ਹਰਿਆਣੇ ਵਾਲਿਆਂ ਨੇ ਆਪਣੇ ਬੰਨ ਮਜ਼ਬੂਤ ਕਰ ਲਏ ਕਿ ਲੋਕਾਂ ਤੱਕ ਕੋਈ ਪ੍ਰੋਬਲਮ ਨਾ ਆਵੇ, ਪਰ ਕਹਿੰਦੇ ਇੱਧਰਲੀ ਸਰਕਾਰ ਨੇ ਤਾਂ ਸਾਡੀ ਬਾਤ ਵੀ ਨਹੀਂ ਪੁੱਛੀ ਆਣ ਕੇ।
ਮੈਂ ਉਹੀ ਗੱਲ ਤੈਨੂੰ ਦੱਸਦਾ ਨਾ ਕਿ ਸੈਂਟਰ ਲਾ ਲਓ ਚਾਹੇ ਪੰਜਾਬ ਸਰਕਾਰ ਲਾ ਲਓ, ਜਿਹੜੀ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ, ਉਹਦੀ ਅੱਜ ਸਜ਼ਾ ਸਾਡੇ ਪੰਜਾਬੀ ਭਰਾ ਜਿਹੜੇ ਭੁਗਤ ਰਹੇ ਆ। ਮੈਂ ਤਾਂ ਅੱਜ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬੀਆਂ ਨੂੰ ਇੱਕ ਗੱਲ ਦਾ ਸੁਨੇਹਾ ਲਾਉਣਾ ਚਾਹੁੰਦਾ ਕਿ ਵੀਰੋ, ਹੁਣ ਰਾਸ਼ਨ ਜਿੰਨਾ ਦੇਣਾ ਸੀ ਦੇ ਲਿਆ, ਹੁਣ ਤੁਸੀਂ ਉਹਨਾਂ ਦੇ ਕਣਕ ਤੇ ਆਪਾਂ ਕਣਕ ਬੀਜਣ ਤੱਕ ਦੀ ਸਮਰੱਥਾ ਕਰੀਏ। ਬਾਕੀ ਜਿਹੜੀ ਮਾਇਆ ਆ ਸਾਰੀਆਂ ਹੀ ਜਿੰਨੀਆਂ ਵੀ ਸਾਡੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਜਿੰਨੇ ਵੀ ਆ ਸਾਡੀਆਂ ਮਤਲਬ ਕਿ ਵੈਲਫੇਅਰ ਲੱਗੀਆਂ ਹੋਈਆਂ ਆ, NGOs ਲੱਗੀਆਂ ਹੋਈਆਂ ਆ, ਉਹਨਾਂ ਸਾਰੀਆਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਪੈਸੇ ਨੂੰ ਇਕੱਠੇ ਕਰੀਏ। ਆਪਾਂ ਕਿਉਂ ਨਹੀਂ ਇੱਕ ਦਰਿਆ ਦਾ ਬੰਨ੍ਹ ਆਪਾਂ ਜਿਹੜਾ ਆਪਣੇ ਤੌਰ ਤੇ ਇਲਾਕੇ ਬੰਨ੍ਹ ਲਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹੋ ਜਿਹੇ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪਵੇ।
ਅੱਛਾ, ਇੱਕ ਹੋਰ ਵੱਡਾ ਫੈਸਲਾ ਸੁਣਾਇਆ ਗਿਆ, ਭਾਵੇਂ ਉਹ ਪਹਿਲਾਂ ਮਨੀਸ਼ ਸਿਸੋਦੀਆ ਨੇ ਵੀ ਐਲਾਨ ਕਰ ਦਿੱਤਾ ਸੀ, ਪਰ ਹੁਣ ਮੀਟਿੰਗ ਤੋਂ ਬਾਅਦ ਭਗਵੰਤ ਮਾਨ ਸਾਹਿਬ ਵੀ ਕਹਿੰਦੇ ਨੇ ਕਿ ਜਿਹੜਾ ਕਿਸਾਨ ਹੋਏਗਾ ਉਹਦੀ ਰੇਤ ਹੋਏਗੀ, ਉਹ ਭਾਵੇਂ ਉਹਨੂੰ ਵੇਚ ਦੇਵੇ, ਭਾਵੇਂ ਉਹਨੂੰ ਇਕੱਠਾ ਕਰ ਲਵੇ, ਜੋ ਮਰਜ਼ੀ ਕਰੇ ਉਹਦਾ। ਇਹ ਤਾਂ ਚੰਗਾ ਫੈਸਲਾ ਘੱਟੋ ਘੱਟ।
ਦੇਖੋ, ਇਹ ਫੈਸਲਾ ਜਿਹੜਾ ਆ, ਪਹਿਲੀ ਤਾਂ ਗੱਲ ਇਹ ਆ ਕਿ ਮਨੀਸ਼ ਸਿਸੋਦੀਆ ਦਾ ਬਿਆਨ ਦੇਣਾ ਪੰਜਾਬ ਦੇ ਵਿੱਚ ਬਣਦਾ ਨਹੀਂ ਕਿਸੇ ਵੀ ਹਾਲਤ 'ਤੇ। ਇੱਕ ਹਾਰਿਆ ਹੋਇਆ, ਦਿੱਲੀ ਤੋਂ ਦੁਰਕਾਰਿਆ ਹੋਇਆ ਬੰਦਾ ਆਣ ਕੇ ਪੰਜਾਬ ਦੇ ਵਿੱਚ ਕਿਸੇ ਵੀ ਅਹੁਦੇ ਤੇ ਨਾ ਹੋਵੇ, ਪੰਜਾਬ ਦੇ ਵਿੱਚ ਬਿਆਨ ਦੇਵੇ, ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ ਕਿ ਉਹਦਾ ਮਤਲਬ ਕੋਈ ਨਹੀਂ। ਪੰਜਾਬ ਦੇ ਲੋਕ ਆਪਣਾ ਸਿਰ ਖੁਦ ਸਭ ਕੁਝ ਕਰ ਸਕਦੇ ਆ, ਤੁਹਾਡੀ ਸਾਨੂੰ ਦਿੱਲੀ ਵਾਲਿਓ ਲੋੜ ਨਹੀਂ, ਠੀਕ ਹੈ। ਦੂਜੀ ਗੱਲ ਕਿ ਜਿੱਥੇ ਤੱਕ ਇਹਨਾਂ ਨੇ ਕਿਹਾ ਕਿ ਜਿਸ ਕਿਸਾਨ ਦੇ ਖੇਤ ਦੇ ਵਿੱਚ ਰੇਤ ਪਈ ਹੋਊਗੀ ਉਹਦੀ ਰੇਤ ਹੋਊਗੀ, ਇਹ ਸਰਕਾਰ ਕਹਿੰਦੀਆਂ ਆ ਜਿਸ ਦਿਨ ਰੇਤ ਵਾਲੀ ਜਿਹੜੀਆਂ ਖੱਡਾਂ ਦੀ ਬੋਲੀ ਹੋਣੀ ਆ ਜਾਂ ਰੇਤ ਚੱਕ ਕੇ ਕਿਸੇ ਕਿਸਾਨ ਨੇ ਟਰਾਲੀ ਲੈ ਕੇ ਰੋਡ ਤੇ ਚੜ੍ਹਨਾ, ਉਹ ਸੰਬੰਧਿਤ ਥਾਣੇ ਦਾ ਜੇ SHO ਨਾ ਫੜੇ ਉਸ ਟਰਾਲੀ ਨੂੰ ਤਾਂ ਮੈਨੂੰ ਕਿਹੋ। ਇਹ ਸਿਰਫ ਤੋਂ ਸਿਰਫ ਇੱਕ ਗੱਲਾਂ ਜਾਂ ਇੱਕ ਲੋਕਾਂ ਦੀ ਵਾਹ ਵਾਹ ਖੱਟਣ ਦੀ ਚੀਜ਼ ਆ। ਜਿੰਨੀ ਵਾਰ ਪਿਛਲੇ ਟਾਈਮ ਦੇ ਵਿੱਚ ਹੜ੍ਹ ਆਇਆ, 23 ਦੇ ਵਿੱਚ ਵੀ ਇਹਨਾਂ ਨੇ ਇਹ ਗੱਲ ਕਹੀ ਸੀ, ਔਰ 23 ਦੇ ਵਿੱਚ ਅੱਜ ਮੈਂ ਇਹ ਗੱਲ ਕਹਿ ਦੂੰਗਾ ਕਿ ਘੱਟੋ ਘੱਟ 50,000 ਕੇਸ ਇਹੋ ਜਿਹਾ ਹੋਊਗਾ ਜਿਨ੍ਹਾਂ ਦੇ ਵਿੱਚ ਵਿਚਾਰੇ ਕਿਸਾਨਾਂ ਦੀਆਂ ਟਰਾਲੀਆਂ ਟਰੈਕਟਰ ਸਾਲ-ਸਾਲ ਜਿਹੜੇ ਅੰਦਰ ਖੜੇ ਰਹੇ, ਔਰ ਉਹ ਵਿਚਾਰੇ ਆਪਣੇ ਖੇਤ ਛੱਡ ਕੇ ਖੇਤ ਵੀ ਪਏ ਰਹਿ ਗਏ ਔਰ ਉਹਨਾਂ ਦਾ ਟਰੈਕਟਰ ਟਰਾਲੀ ਵੀ ਅੰਦਰ ਰਿਹਾ। ਔਰ ਇਹੋ ਜਿਹੇ ਹਾਲਾਤ ਪੈਦਾ ਇਸ ਸਰਕਾਰ ਨੇ ਕੀਤੇ ਆ। ਕਿਸੇ ਪਹਿਲੀ ਸਰਕਾਰਾਂ ਨੇ ਇਹੋ ਜਿਹੇ ਹਾਲਾਤ ਨਹੀਂ ਸੀ ਪੈਦਾ ਕੀਤੇ ਜਿਹੜੇ ਇਹਨੇ ਕਰ ਦਿੱਤੇ। ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਕਿ ਇਹ ਜੇਕਰ ਇਹ ਗੱਲ ਇਹ ਕਰਨ ਵੀ ਮਤਲਬ ਰੇਤ ਚੱਕਣ ਦੇਣ, ਤਾਂ ਕਿਸਾਨ ਜ਼ਰੂਰ ਆਪਣੇ ਖੇਤਾਂ ਨੂੰ ਨਾਲੇ ਤਾਂ ਪਹਿਲਾਂ ਪੱਧਰਾ ਕਰ ਲਊਗਾ। ਦੂਜੀ ਗੱਲ ਇਹ ਆ ਕਿ ਕਿਸਾਨ ਦੀ ਜਿਹੜੀ ਮਾੜੀ ਹੋਈ ਫਸਲ ਦਾ ਜਾਂ ਐਡਾ ਵੱਡਾ ਉਹਦੇ ਘਰ ਢਹਿ ਗਏ, ਉਹਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਔਰ ਸਾਰਾ ਹੀ ਸਾਜੋ ਸਮਾਨ ਜਿਹੜਾ ਆ ਉਹ ਖਰਾਬ ਹੋ ਗਿਆ। ਉਹ ਤਾਂ ਉਸ ਘਰਾਂ ਨੂੰ ਜਾਣੀਏ ਨਾ ਜਿਨ੍ਹਾਂ ਘਰਾਂ ਦੇ ਵਿੱਚ ਉਹ ਹਾਲਾਤ ਹੋਏ ਆ। ਅਸੀਂ ਜਾ ਕੇ ਆਏ ਆ, ਘੱਟੋ ਘੱਟ 2-2 ਫੁੱਟ ਥੱਲੇ ਚਿੱਕੜ ਘਰਾਂ ਦੇ ਵਿੱਚ ਚੜਿਆ ਹੋਇਆ, ਵਿਚਾਰੇ ਚਿੱਕੜ ਕੱਢਦੇ ਥੱਕ ਗਏ, ਦਾਣੇ ਸਾਰਿਆਂ ਦੇ ਖਰਾਬ ਹੋ ਗਏ ਨਾ। ਉਹ ਹਾਲਾਤ ਦੇਖੋ ਕਿਹੜੇ ਹਾਲਾਤ ਪੈਦਾ ਹੋ ਗਏ ਉਹਨਾਂ ਦੇ ਨਾਲ। ਪਰ ਇਹ ਸਰਕਾਰ ਨੇ 15 ਤੋਂ 18 ਦਿਨ ਹੋ ਗਏ ਕਿਸੇ ਵੀ ਅਫਸਰ ਇਹਨਾਂ ਦੇ ਨੇ ਜਾ ਕੇ ਗਦੌਵਰੀ ਕਰਨੀ, ਜਦ ਕਿ ਪਿਛਲੀਆਂ ਸਰਕਾਰਾਂ ਇੱਕ ਗੱਲ ਜ਼ਰੂਰ ਕਰਦੀਆਂ ਰਹੀਆਂ। ਮੈਂ ਇਹ ਨਹੀਂ ਗੱਲ ਕਹਿੰਦਾ ਮੈਂ ਅਕਾਲੀ ਦਲ ਜਾਂ ਕਾਂਗਰਸ ਦੇ ਨਾਲ ਮੈਨੂੰ ਕੋਈ ਰਿਲੇਟਡ ਨਹੀਂ, ਪਰ ਉਹ ਜਦੋਂ ਆਫਤ ਆਉਂਦੀ ਸੀ ਉਸੇ ਵੇਲੇ ਇਮੀਡੀਏਟਲੀ ਮੀਟਿੰਗ ਸੱਦ ਕੇ ਨਾਲ ਦੀ ਨਾਲ ਹੀ ਜਿਹੜੀਆਂ ਆ ਗਾਈਡਲਾਈਨਾਂ ਜਾਰੀ ਕਰ ਦਿੱਤੀਆਂ ਜਾਂਦੀਆਂ ਸੀ ਔਰ ਇੰਨੇ ਦਿਨਾਂ ਦੇ ਵਿੱਚ ਸਰਵਾ ਰਿਪੋਰਟ ਵੀ ਬਣ ਕੇ ਚੱਲ ਜਾਂਦੀ ਸੀ। ਇਹਨਾਂ ਨੇ ਅੱਜ ਸਿਰਫ ਜਿਹੜੀ ਆ ਕੀਤੀ ਆ ਉਹ ਸੈਂਟਰ ਦੇ ਦਬਾਅ ਥੱਲੇ ਕੀਤੀ ਆ ਵੀ ਉਹ ਕੱਲ੍ਹ ਨੂੰ ਆ ਰਹੇ ਆ। ਔਰ ਤੁਸੀਂ ਇੱਕ ਦੇਖ ਲਿਓ, ਇੱਕ ਮਹੀਨੇ ਬਾਅਦ ਆਪਾਂ ਇਹ ਮੀਟਿੰਗ ਕਰਾਂਗੇ, ਕਿੰਨੀ ਗਦੌਰੀ ਕਰਕੇ ਇਹਨਾਂ ਨੇ ਕਹਿਣਾ ਕਿ ਜਿੰਨਾ 95% ਨੁਕਸਾਨ ਹੋਇਆ ਅਸੀਂ ਉਹਨਾਂ ਨੂੰ ਸਿਰਫ ਦਵਾਂਗੇ, ਬਾਕੀ ਸਾਰੇ ਜਿਹੜੇ ਕਿਸਾਨ ਆ ਉਸੇ ਤਰ੍ਹਾਂ ਰਹਿ ਜਾਣੇ ਆ। ਕਿਸੇ ਨੂੰ ਇਹਨਾਂ ਨੇ ਨਾ ਪਹਿਲਾਂ ਪੰਜੀ ਦਿੱਤੀ ਆ ਤੇ ਨਾ ਇਹਨਾਂ ਨੇ ਪੰਜੀ ਦੇਣੀ ਆ ਇਸ ਸਰਕਾਰ ਨੇ। ਇਹ ਸਰਕਾਰ ਤੇ ਆਪਣੇ ਘਰ ਭਰਨ ਨੂੰ ਤੁਰੀ ਹੋਈ ਆ। ਔਰ ਕਦੇ ਵੀ ਇਹਨਾਂ ਦੇ ਕਿਸੇ MLA ਨੇ ਜਾਂ ਅੱਜ ਤਾਈਂ ਡਿਵੈਲਪਮੈਂਟ ਫੰਡ ਦੇ ਵਿੱਚ ਕਿਤੇ ਇਹਨਾਂ ਨੇ ਲੱਖ ਰੁਪਈਏ ਦੀ ਵੀ ਕਿਸੇ ਨੂੰ ਪਿੰਡ ਕਿਸੇ ਗ੍ਰਾਂਟ ਦਿੱਤੀ? 1 ਲੱਖ ਰੁਪਈਆ ਨਹੀਂ ਇਹਨਾਂ ਤੋਂ ਦੇ ਹੋਇਆ ਕਿਸੇ ਪਿੰਡ ਨੂੰ ਵੀ। ਜਿੰਨੀ ਡਿਵੈਲਪਮੈਂਟ ਅੱਜ ਪਿੰਡਾਂ ਦੇ ਵਿੱਚ ਹੋਈ ਆ ਉਹ 14ਵੇਂ ਦਾ 15ਵੇਂ ਵਿੱਤ ਕਮਿਸ਼ਨਰ ਦੀ ਜਿਹੜੀ ਆ ਸਾਡੀਆਂ ਫਸਲਾਂ ਵੇਚੀਆਂ ਦੇ ਜਿਹੜੇ ਪੈਸੇ ਆਉਂਦੇ ਆ ਉਹ ਵੀ ਸੈਂਟਰ ਨੇ ਹੁਣ RDF ਬਾਕੀ ਰੋਕਿਆ ਹੋਇਆ, ਉਹੀ ਸਾਡੀ ਗ੍ਰਾਂਟ ਆਣ ਕੇ ਵਿਦ ਨਰੇਗਾ ਹੋ ਕੇ ਜਿਹੜੀ ਪਿੰਡਾਂ ਦੇ ਵਿੱਚ ਥੋੜੀ ਬਹੁਤੀ ਡਿਵੈਲਪਮੈਂਟ ਹੋਈ ਆ, ਹੋਈ ਆ। ਪੰਜਾਬ ਸਰਕਾਰ ਤੋਂ ਨਾ ਪਿੰਡਾਂ ਨੂੰ ਦੇ ਹੋਇਆ, ਨਾ ਇਹਨਾਂ ਤੋਂ ਅੱਗੇ ਮੁਆਵਜ਼ਾ ਦੇ ਹੋਇਆ ਤੇ ਨਾ ਇਹਨਾਂ ਤੋਂ ਹੁਣ ਮੁਆਵਜ਼ਾ ਦੇ ਹੋਣਾ। ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ, ਇਹਨਾਂ ਵੱਲ ਨੂੰ ਦੇਖਣ ਦੀ ਲੋੜ ਨਹੀਂ। ਪੰਜਾਬ ਪੰਜਾਬੀਓ ਤੁਹਾਡੇ ਨਾਲ ਖੜਾ ਔਰ ਡਟ ਕੇ ਪੰਜਾਬ ਖੜਾ ਵੀ ਰਹੂਗਾ। ਔਰ ਸਰਕਾਰ ਨੂੰ ਮੈਂ ਲਾਹਨਤਾਂ ਪਾਉਣਾ ਕਿ ਇਹੋ ਜਿਹੀ ਸਰਕਾਰ ਕਦੇ ਜ਼ਿੰਦਗੀ ਦੇ ਵਿੱਚ ਨਾ ਦੇਖੀ ਆ ਨਾ ਦੇਖਾਂਗੇ ਕਿ ਜਿਹੜੀ ਇੰਨਾ ਬੁਰਾ ਹਾਲਾਤ ਪੰਜਾਬ ਦਾ ਹੋਇਆ ਹੋਵੇ। ਸੈਂਟਰ ਗਵਰਨਮੈਂਟ ਨੇ ਵੀ ਦੇਖੋ ਅਫਗਾਨਿਸਤਾਨ ਨੂੰ ਜਾ ਕੇ ਉੱਥੇ ਫੰਡ ਦੇ ਦਿੱਤਾ ਔਰ ਦੇਖੋ ਇਹਨੂੰ ਪੰਜਾਬ ਨਹੀਂ ਦਿਸਿਆ ਕਿ ਅਸੀਂ ਕਿੱਦਾਂ ਕਹਿ ਦੇਵਾਂਗੇ ਕਿ ਜਿਹੜੀ ਸੈਂਟਰ ਗਵਰਨਮੈਂਟ ਆ ਉਹ ਪੰਜਾਬ ਦੇ ਨਾਲ ਸਹਿਮਤ ਆ ਜਾਂ ਪੰਜਾਬ ਦਾ ਦਰਦ ਆ। ਅੱਜ ਦੇਖੋ ਕਿ ਹਾਲਾਤ ਕੀ ਖੜੇ ਨੇ। ਅੱਜ ਉਹੀ ਟਰੈਕਟਰ ਜਾ ਰਹੇ ਨੇ, ਉਹ ਦੇਖੋ ਉਹੀ ਟਰਾਲੀਆਂ ਬੋਰੇ ਭਰ ਭਰ ਕੇ ਜਾ ਰਹੀਆਂ ਬੰਨ੍ਹਣ ਨੂੰ। ਕਿੱਡਾ ਵੱਡਾ ਉਸ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਜਿਹੜਾ ਸਾਡੇ ਵਿਸਾਖੀ ਦੇ ਉੱਤੇ ਖਾਲਸਾ ਸਾਜਿਆ ਸੀ, ਉਹਦੇ ਵਿੱਚ ਕਿਹੋ ਜਿਹਾ ਖੂਨ ਸਾਜ ਦਿੱਤਾ। ਦੇਖੋ ਇਹਨਾਂ ਵਿਚਾਰਿਆਂ ਦੀ ਡਿਊਟੀ ਕਿੱਥੋਂ ਲੱਗੀ ਆ।
ਔਰ ਕਿੱਥੇ ਜਾਣਾ? ਕੋਲੋਂ ਤੇਲ ਫੂਕਿਆ, ਕੋਲੋਂ ਦੇਖੋ ਬੋਰੇ ਲੈ ਭਰੇ ਮਿੱਟੀਆਂ ਦੇ ਲੱਦੇ ਟਰਾਲੀਆਂ ਦੇ ਲੱਦ ਕੇ ਜਾ ਕੇ ਉਹਨਾਂ ਭਰਾਵਾਂ ਆਪਣਿਆਂ ਦੀ ਬਾਂਹ ਫੜੀ ਆ ਔਰ ਫੜਨੀ ਆ। ਮੈਂ ਕਹੂੰਗਾ ਧੰਨ ਆ ਉਹ ਸਾਡਾ ਸੱਚੇ ਪਾਤਸ਼ਾਹ ਜਿਹਨੇ ਐਡਾ ਵੱਡਾ ਕੌਤਕ ਰਚ ਕੇ ਪੰਜਾਬ ਲਈ ਅੱਜ ਜਿਹੜਾ ਬਹੁਤ ਵੱਡਾ ਇੱਕ ਥੰਮ ਖੜਾ ਕਰ ਦਿੱਤਾ। ਹਾਂ,
ਇਹ ਸਿਚੁਏਸ਼ਨ ਜਿਹੜੀ ਫਿਲਹਾਲ ਪੈਦਾ ਹੋਈ ਹੈ, ਖਾਸ ਤੌਰ ਦੇ ਉੱਤੇ ਜਦੋਂ ਇਹ ਮੀਟਿੰਗ ਹੋਈ ਹੈ, ਇਹ ਕੈਬਨਿਟ ਦੀ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਜਿਹੜੇ ਐਲਾਨ ਹੋਏ ਹੈ, ਕਿਸਾਨ ਇਹਨਾਂ ਨੂੰ ਡਾਈਜੈਸਟ ਨਹੀਂ ਕਰ ਪਾ ਰਹੇ। ਉਹਦੇ ਪਿੱਛੇ ਜੋ ਕਾਰਨ ਸੀ ਉਹ ਬਲਵਿੰਦਰ ਸਿੰਘ ਮੱਲੀ ਨੰਗਲ ਹੋਣਾ ਨੇ ਜ਼ਰੂਰ ਦੱਸੇ ਨੇ, ਪਰ ਕੀ ਆਉਂਦੇ ਸਮੇਂ ਦੇ ਵਿੱਚ ਜਿੱਥੇ ਇੱਕ ਆਸ ਅਜੇ ਵੀ ਕਿਤੇ ਨਾ ਕਿਤੇ ਕਿਸਾਨਾਂ 'ਚ ਹੈ ਕਿ ਕੁਝ ਤਾਂ ਮਿਲੂਗਾ, ਉਹ ਮਿਲੇਗਾ ਜਾਂ ਨਹੀਂ, ਉਹ ਹੁਣ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi।